ਹੋਰ ਠੀਕ ਠਾਕ?
ਠੀਕ ਠਾਕ, ਮੈਂ ਠੀਕ ਠਾਕ ਵਾਂ। ਮੈਂ ਠੀਕ ਠਾਕ ਵਾਂ।
ਯਾਰ, ਹੋ ਹੀ ਜਾਂਦਾ ਮਾੜਾ ਮੋਟਾ।
ਕਹਿਣ ਕੀ ਡਿਆ ਵਾ?
ਵੇਖ ਲਾ, ਮੂੰਹ ਲਿਆਂਦੇ ਵੀ ਆ। ਹੋਰ ਫਿਰ ਜੋਬਨ, ਸੁਣਾ ਪਿੰਡ ਦੀ ਕਿੱਦਾਂ?
ਵਧੀਆ ਭਾਜੀ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ ਹੀ ਸਾਰੇ?
ਹਾਂਜੀ, ਵਧੀਆ। ਘਰ ਦੇ ਘਰੇ।
ਸਾਰੇ ਜਣੇ ਆਏ ਨੇ ਤੁਸੀਂ। ਹੋਰ ਸੁਣਾ ਜੋਬਨ ਫਿਰ, ਠੀਕ ਠਾਕ?
ਵਧੀਆ ਭਾਜੀ, ਤੁਸੀਂ ਸੁਣਾਓ?
ਬਸ ਠੀਕ ਠਾਕ ਆ।
ਆਉਣਾ ਸੀਗਾ ਤੇ ਬਸ ਇਦਾਂ ਹੀ ਕੰਮਕਾਰ ਅੱਜ ਕੱਲ ਅੱਜ ਕੱਲ ਕਰਦੇ ਕਰਦੇ ਤੇ ਦਿਨ ਲੰਘ ਗਏ।
ਉਹ ਆਹੋ, ਇਦਾਂ ਫਿਰ ਤੈਨੂੰ ਪਤਾ ਹੀ ਹੈ ਜਦੋਂ ਕੰਮ ਕਰਾਂ ਹੈ, ਕੰਮਾਂ ਕਾਰਾਂ 'ਚ ਜਦੋਂ ਪਏ ਹੋਈਏ ਫਿਰ ਇਦਾਂ ਹੀ ਹੁੰਦਾ ਵਾ ਕਿ।
ਤੇ ਉਹਨੂੰ ਲੈ ਆਇਓ ਨਾਲ।
ਆਹੋ, ਉਹਨੂੰ ਲੈ ਜਾਂਗੇ ਨਾ ਫਿਰ ਨਾਲ।
ਕਿੱਥੇ ਗਏ, ਘਰੇ ਹੀ ਆ ਕਿ ਜਾਂ ਦਲਜੀਤ?
ਘਰੇ ਹੀ ਆ। ਰੁਪਿੰਦਰ, ਆ ਜਾ ਫਿਰ। ਘਰੇ ਆ। ਹੁਣ ਫਿਰ ਪੈਲੀ ਦਾ ਹੀ ਕਰੀਦਾ ਕਿ ਜਾਂ ਹੋਰ ਵੀ ਕੰਮ ਹੈ ਕੋਈ?
ਨਹੀਂ ਵੀਰ ਜੀ, ਅਜੇ ਤੇ ਪੈਲੀ ਦਾ ਹੀ ਆ।
ਸੁਣਾਓ, ਠੀਕ ਠਾਕ?
ਹਾਂਜੀ, ਵਧੀਆ, ਠੀਕ।
ਲਓ ਪਾਣੀ ਲਓ।
ਹਾਂਜੀ।
ਫੜ ਲਓ।
ਉਹਦੇ ਸੀਨ ਕਰਾਉਂਦੇ ਦੋਵੇਂ ਜੀ, ਮੈਂ ਕਹਿੰਦਾ।
ਹੁਣ ਤੁਸੀਂ ਆਪਣੀ ਟੀਮ ਦੀ ਗਲਤੀ ਮੰਨਦੇ ਜੇ।
ਇਹ
ਉਹ ਜੋਬਨ ਨੂੰ ਆਪਣੇ ਕੰਮਾਂ ਤੋਂ ਕਿੱਥੇ ਵੇਲ ਵਾ।
ਤੇ ਫੇਰ ਹੀ ਗੱਡੀ ਚੱਲਦੀ ਆ।
ਉਹ ਆਹੋ, ਇਹ ਤੇ ਹੈ ਹੀ ਆ।
ਹਨਾ, ਨਹੀਂ ਤੇ ਉਦਾਂ ਕਿੱਥੇ।
ਪਹਿਲਾਂ ਤੇ ਇਰਾਦਾ ਸੀ ਵੀ ਗੱਡੀ ਤੇ ਚੱਲ ਜਾਣਾ।
ਉੱਥੇ ਫਿਰ ਜਾਓਗੇ ਬੱਸੇ ਕਿ ਜਾਂ ਗੱਡੀ ਤੇ?
ਟ੍ਰੇਨ।
ਗੱਡੀ ਦੀ।
ਹੱਸਿਆ ਕਿਉਂ?
ਜੀ ਯਾਰ, ਤੂੰ ਬੋਲਿਆ।
ਹੱਸਿਆ ਕਿਉਂ?
ਯਾਰ, ਕੱਲ ਬਣਾ ਲਾਂਗੇ ਬਾਕੀ।
ਭਾਜੀ, ਜਾਣਾ ਬੱਸੇ ਕਿ ਜਾਂ ਗੱਡੀ ਤੇ ਆ? ਹੁਣ ਵੇਖ।
ਹੁਣ ਹੋ ਜਾਣਾ, ਹੋ ਜਾਣਾ, ਹੋ ਜਾਣਾ ਜੀ।
ਜਾਣਾ ਬੱਸੇ ਕਿ ਜਾਂ ਗੱਡੀ ਤੇ? ਦੱਸ ਆ ਸੜਿਆ ਕੋਈ ਯਾਰ।
ਭਾਈ ਜੀ।
ਭਾਜੀ, ਕਾਹਤੇ ਜਾਣਾ, ਬੱਸੇ ਕਿ ਜਾਂ ਗੱਡੀ ਤੇ?
ਭਾਜੀ ਕਹਿੰਦੇ ਮੈਂ ਛੱਡ ਆਉਂਗਾ।
ਲੈ।
ਚੱਲ ਯਾਰ।
ਭਾਜੀ, ਜਾਣਾ ਬੱਸੇ ਤੇ ਕਿ ਗੱਡੀ ਤੇ? ਯਾਰ, ਆ ਕੀ ਡਿਆ ਵਾ ਕਰਨ?
ਯਾਰ, ਮੇਰਾ ਹਾਸਾ ਨਿਕਲ ਜਾਂਦਾ, ਮੈਂ ਦੱਸ ਕੀ ਕਰਾਂ?
ਗੱਲ ਹੀ ਬਦਲ ਲਓ ਹਾਂ।
ਗੱਲ।
ਭਾਜੀ, ਉੱਥੇ ਫਿਰ ਗੱਡੀ ਵੀ ਨਾਲ ਖੜੋਗੇ ਤੁਸੀਂ?
ਨਹੀਂ ਨਹੀਂ, ਗੱਡੀ ਨਹੀਂ ਗਾ ਖੜਨੀ ਉੱਥੇ। ਭਾਜੀ ਕਹਿਣ ਡੇ ਮੈਂ ਛੱਡ ਆਉਂਗਾ।
ਬੱਸ ਪਤਾ ਨਹੀਂ ਕਦੋਂ ਦੀ ਆਉਣੀ ਆ।
ਕੀ ਕਹਿਣਾ ਸੀ?
ਉਹ ਮੋਟਰਸਾਈਕਲ ਕਹਿਣਾ ਸੀ, ਮੋਟਰਸਾਈਕਲ ਮੰਗ ਲੈਣਾ ਕਿਸੇ ਦਾ। ਜਲਦੀ ਕਰ। ਬੱਸ ਦਾ ਟਾਈਮ ਹੋ।
2 1।
ਵੇ ਜੋਬਨ, ਹਾਂ ਕੰਮ ਛੱਡ ਤੇ ਮੇਲਾ ਮੇਰੀ ਗੱਲ ਸੁਣ।
ਮਹਿਲਾ।
ਸੌਗੀ ਉੱਥੇ ਵਾਵਾ ਨੂੰ ਮਿਹਣੇ ਮਾਰਿਆ ਕਰੂ ਉਹਦੀ ਜਠਾਣੀ।
ਕੱਟ ਲਈ, ਇੱਥੇ ਮਗਰ ਆ ਹੁਣ।
2 1।
ਵੇ ਜੇ ਤੂੰ ਇਦਾਂ ਹੀ ਮਰਜ਼ੀਆਂ ਆਪਣੀਆਂ ਕਰਨੀਆਂ ਨਾ, ਇਸ ਘਰ ਵਿੱਚ ਤੇਰਾ ਕੋਈ ਥਾਂ ਨਹੀਂਗਾ।
2 1।
ਬਣਾ ਦੇ, ਬਣਾ ਦੇ।
3 2 1, 3 2।
ਮੰਮੀ, ਮੈਂ ਇਦਾਂ ਦੀ ਕੋਈ ਗੱਲ ਨਹੀਂ ਸੋਚੀ, ਤੁਸੀਂ ਗਲਤ ਸਮਝਣ ਡੇ ਜੇ।
ਹਾਂਜੀ, ਆਵਾਜ਼ਾਂ ਮਾਰਨ ਡਏ ਸੀ।
ਤੂੰ ਆਪਣੀਆਂ ਆਦਤਾਂ ਤੋਂ ਨਹੀਂ ਬਾਜ ਆਉਂਦੀ।
ਹਾਏ ਹਾਏ, ਹੁਣ ਮੈਂ ਕੀ ਕਰਤਾ ਵਾ? ਆਪਣੀਆਂ ਆਦਤਾਂ।
ਸਟਾਰਟ। ਪੱਖਾ ਕਿੰਨੇ ਬੰਦ ਕਰਨਾ?
ਸੀਟੀ ਮਾਰਤੀ।
ਨਹੀਂ ਭੈਣ ਜੀ, ਸੀਟੀ ਕਦਾਂ?
ਯਾਰ ਅੜ ਗਿਆ ਕਿੱਦਾਂ ਕਰ।
ਹੁਣ ਹਾਸਾ ਆਈ ਜਾਣਾ ਹੀ।
ਸਾਡੀ ਟੀਮ ਦੀ ਕੋਈ ਗਲਤੀ ਨਹੀਂ।
ਯਾਰ ਗਲਤੀ ਤੁਹਾਡੀ ਵੀ ਨਹੀਂ ਹੈ ਤੇ ਨਾ ਸਾਡੀ ਹੈ ਯਾਰ।
ਵੇਖੀ ਆਪਣੀ ਨਹੀਂ ਮਾਰਦੀ।
ਕਰ ਯਾਰ ਬੜਾ ਬੜਾ ਕਿਹਾ ਤਾਂ ਕਰ ਵੀ ਸਾਡੀ ਟੀਮ ਦਾ ਕੋਈ ਚੱਕਰ
ਨਹੀਂ ਗਲਤੀ ਸਾਡੀ, ਇਹ ਪੱਖਾ ਨਹੀਂ ਬੰਦ ਕੀਤਾ ਇਹਨਾਂ ਨੇ।
ਨਹੀਂ, ਪਤਾ ਕੀ ਚੱਕਰ ਆਇਆ ਸੀ, ਪਾਣੀ ਸੀ ਇਹਦੇ ਕੋਲ।
ਸੰਦੀਪ ਨੇ ਉਹਨੂੰ ਨੁੱਕਰੇ ਲਾਇਆ।
ਇਸ਼ਾਰੇ ਨਾਲ ਕਹਿੰਦਾ ਵੀ ਇੱਥੇ ਆ, ਫੇਰ ਉਹ ਕਹਿੰਦੀ ਤੂੰ ਘਰ ਚੱਲ, ਤੇਰੀ ਕਰ ਦੇਂਗੇ ਤੇਰਾ ਇਲਾਜ। ਅਮਨ।
ਹਾਂਜੀ।
ਇੱਕ ਮਿੰਟ ਗੱਲ ਸੁਣੀ।
ਆ ਗਈ ਜੀ। ਹਾਏ ਰੱਬਾ।
ਭਾਜੀ ਸਾਡੀ ਨਹੀਂ ਹੱਸਿਆ ਭਾਜੀ।
ਜੇ ਹੁਣ ਵੇਖ ਲੈ। ਯਾਰ ਭਾਵੇਂ ਵੀਡੀਓ ਕੱਢ ਕੇ ਵੇਖ ਲਓ ਤੁਸੀਂ।
ਨਾ।
ਤੁਹਾਨੂੰ ਮੈਂ ਕਿਹਾ ਹੱਸਣ ਨਾਲ ਗਲਤੀ ਨਹੀਂ ਹੁੰਦੀ, ਗਲਤੀ ਹੁੰਦੀ ਹੈ ਸੀਨ ਕਰਦਿਆਂ ਹੋਵੇ ਤੇ ਉਹਨੂੰ ਗਲਤੀ ਕਹਿੰਦੇ।
ਤੂੰ ਵੀ ਆਂਦਾ ਹਾਂ।
ਡਾਇਰੈਕਟਰ ਸੰਡਿਆ।
ਦੱਸਣ ਡਿਆ ਮਗਰ।
ਭਾਜੀ ਨੇ ਸ਼ੁਰੂਆਤ ਕੀਤੀ ਆਪਣੀ।
ਆ
ਯਾਰ।
ਹੈਲੋ।
ਭੈਣ ਜੀ ਬੋਲਿਓ।
ਹੈਲੋ। ਜਰਾ ਹਸਾਈ ਜਾਂਦਾ, ਹੁਣ ਕੀ ਕਰਾਂ ਮੈਂ?
ਹੁਣ ਦੱਸ।
ਕਦੇ ਚਾਂਸ ਨਹੀਂ ਹੋਇਆ, ਪਤਾ ਨਹੀਂ ਕੀ ਬਿਮਾਰੀ ਪੈ ਗਈ ਅੱਜ।
ਯਾਰ ਪੱਖਾ ਚਲਾ
2 1।
ਰਮਨ।
ਮੈਂ ਤਾਂ ਕਹਾ ਹਾਂਜੀ ਵੀ ਨਹੀਂ ਲਵਲੀ ਕਰ ਸ਼ੁਰੂ।
2 1।
ਯਾਰ ਹੁਣ ਮੈਂ ਜ਼ਬਾਨ ਆਪਣੀ ਦੰਦਾਂ ਥੱਲੇ ਲਈ ਵੀ ਮੈਂ।
2 1।
ਦੱਸ।
ਯਾਰ ਏਦਾਂ ਯਾਰ।
ਪਹਿਲਾਂ ਮੇਰੇ ਨਾਲ ਕਰਾਓ, ਮੈਂ ਤਿਆਰ ਹੋਣ ਚੱਲੂ।
ਨਹੀਂ ਆ ਨਾ, ਹੁਣ ਜ਼ਬਾਨ ਆਪਣੀ ਅੰਦਰ ਰੱਖੀ, ਇਹ ਨਾ ਹੋਵੇ ਇੱਥੇ ਦੀ ਹੋਈ ਬੀਤੀ ਜਿਹੜੀ ਸਾਰੀ ਉਹਦੇ ਜਠਾਣੀ ਇੱਥੋਂ।
2 1।
ਇਹ ਨਾ ਹੋਵੇ ਜਿਹੜੀ ਇੱਥੇ ਹੋਈ ਬੀਤੀ ਆ। ਹਾਂਜੀ ਦੱਸੋ ਕੀ ਗੱਲ ਆ?
ਦੱਸਣਾ ਮੈਂ ਕੀ ਹੈ?
ਹੱਸਣ ਫੇਰ ਲੱਗੇ ਸੀ, ਮੂੰਹ ਵੇਖਣਾ ਸੀ।
2 1।
ਯਾਰ।
ਯਾਰ ਕੀ ਹੋ ਗਿਆ? ਚੰਗਾ ਭਲਾ ਸੀਨ ਹੋ ਗਿਆ ਜੀ। 2 1।
ਰਮਨ।
ਸਾਬ ਕੀ ਹੋ ਗਿਆ ਵਾ?
ਯਾਰ ਮੇਰੇ ਵਾਸਤੇ ਰੋਕ ਨਹੀਂ ਭੈਣ।
ਨਹੀਂ, ਉਹਦੇ ਵਾਸਤੇ ਗੱਲ ਹੀ ਨਹੀਂ ਵਿਚਾਰੇ ਦੀ, ਉਹ ਕਰੇ ਟੀਮ ਹੀ ਆਂਦੀ ਆ ਤੇ ਕਿਤੇ ਰਿਹਰਸਲ ਕਰਨੀ ਨਹੀਂ ਘਰ ਜਾ ਕੇ।
ਨਹੀਂ, ਨਹੀਂ। ਚੱਲ ਯਾਰ।
ਸਾਡੀ ਟੀਮ ਰਿਹਰਸਲ ਕਰਦੀ ਆ।
ਇਹ ਗੱਲ ਹੈਗੀ, ਚਲੋ।
ਦੱਸੋਗੇ ਤਾਂ ਫੇਰ ਪਤਾ ਲੱਗੂਗਾ।
ਤੂੰ ਜੋਬਨ ਹੋਣੀ ਚੱਲੇ ਸੀ ਉੱਥੇ ਜੋਤ ਕੋਲ, ਤੂੰ ਮਨਾ ਕੋ ਲੈ ਜੋਤ ਕੋਲ ਚੱਲੇ ਸੀ।
2 1।
ਜੋਬਨ ਹੋਣੀ ਚੱਲੇ ਸੀ ਰੁਪਿੰਦਰ ਕੋ, ਤੂੰ ਮਨਾ ਕਿਉਂ ਕੀਤਾ ਉਹਨਾਂ ਨੂੰ? ਇਸੇ ਮੂੰਹ ਨਾਲ ਉਹਨਾਂ ਨੂੰ ਕਹਿ ਕੇ ਵੀ ਜਾਓ ਉੱਥੇ ਹੋ ਗਿਆ ਉਹ।
ਮੇਰੇ ਕੋਲ ਨਹੀਂ ਕਿਹਾ ਜਾਂਦਾ, ਆਪੇ ਜਾ ਕੇ ਕਹਿ ਲਓ।
ਕਹਿਣਾ ਵਾ, ਕਹਿਣਾ ਕਿਉਂ ਨਹੀਂ ਆ? ਸੁਣਿਆ ਨਹੀਂ ਆ? ਕਦੀ ਉਹਨਾਂ ਨੂੰ ਜਵਾਬ ਦੇ ਦਿੰਦੀ ਆ, ਕਦੀ ਕੁਝ। ਮੈਂ ਉਹਨਾਂ ਨੂੰ ਕਿਹਾ ਵੀ ਜਾ ਹੋ ਗਿਆ ਉਹ।
2 1।
ਚੱਲ ਚੱਲ ਵਾ ਇੱਥੋਂ ਹੀ ਨਾ ਵੀ ਜਾਣਾ ਵਾ ਜਾਣਾ।
3 2 1।
ਨਹੀਂ ਕਵਾਂਗੀ ਯਾਰ।
2 1।
ਉਹਨਾਂ ਵਿਚਾਰਿਆਂ ਜਦੋਂ ਕਿਤੇ ਜਾਣਾ ਹੁੰਦਾ ਨਾ ਤੇ ਇਹਨੇ ਏਦਾਂ ਰੌਲਾ ਪਾਇਆ ਹੁੰਦਾ, ਪਤਾ ਨਹੀਂ ਇਹਦਾ ਕੀ ਮਾੜਾ ਕਰ ਛੜਿਆ ਉਹਨਾਂ ਦੋਵਾਂ ਜੀਆਂ ਨੇ। ਹੱਦ ਹੋਈ।
ਵੇਖ, ਚੱਲ ਲੰਘ ਜਾ, ਲੰਘ ਜਾ, ਮੈਂ ਤਾਂ ਚੁੱਪ ਕਰ ਗਈ।
ਇੱਕ ਬਣਾ ਲਿਆ।
ਵੇਖਾਂ ਕਿੱਡੀ ਆਖਰ ਚੜੀ ਆ, ਤਿਆਰ ਹੋ ਕੇ ਤੇ ਨਿਕਲ ਗਏ ਆ।
ਮੋਟੀ ਤੁਸੀਂ।
ਤੁਸੀਂ ਨਹੀਂ ਕਹਿਣਾ, ਤੁਸੀਂ ਕਹਿਣ ਜੋਗੇ ਹੁੰਦੇ ਨਾ ਹੁਣ ਨੂੰ ਕਿਤੇ ਨਾ ਕਿਤੇ ਲੱਗਾ ਹੁੰਦਾ।
ਉਹ ਮੈਨੂੰ
ਜਦੋਂ ਦਾ ਇਹਨੂੰ ਲਿਆਂਦਾ ਵਾ ਨਾ, ਸਾਡਾ ਕੰਮ ਠਾਂ ਦਾ ਠਾਂ ਹੀ ਜਾਣ ਡਿਆ। ਕਰਜ਼ਾ ਸੀਗਾ ਉਦੋਂ, ਤੁਸੀਂ ਵੀ ਆਂਦੇ ਇਦਾਂ ਕਰਨਾ, ਇਦਾਂ ਕਰਨਾ ਕੀਤਾ, ਸਾਰੇ ਕੀਤੇ ਸੀ ਨਾ।
ਉਹ ਦੋ ਤੇ ਛਾਪਾਂ ਬਣਾਈਆਂ ਸੀ, ਗਹਿਣੇ ਬਣਾ ਕੇ ਬੜੇ ਤੋਂ ਉਥੇ।
ਦੋ ਛਾਪਾਂ ਨਹੀਂ ਨਾ ਸੈੱਟ ਤੇ ਪਾਇਆ।
2 1।
ਤੂੰ ਕਹਿ ਕੇ ਮੈਂ ਕਹਿਣਾ ਵਾ।
ਯਾਰ ਤੁਸੀਂ ਕਹਿਣਾ ਵਾ।
3 2 1।
ਅੰਮਾ।
2 1।
ਕਹਿੰਦਾ ਤੇਰਾ ਜਾਣਾ।
2 1।
ਰਮਨ ਜੇ ਸੋਨਾ ਬਣਾਇਆ ਸੀ।
ਚੱਲ ਇਹ ਤੇ ਚਲ ਗਏ ਆ ਅੰਦਰ। ਇਦਾਂ ਕਰਦੀ, ਮੰਮੀ ਨੂੰ ਫੋਨ ਲਾ ਹੀ ਦਿੰਨੀ ਆ ਵੀ ਇਹ ਤੁਰ ਪਈ ਆ ਇੱਥੋਂ।
ਹੈਲੋ।
ਹੈਲੋ, ਹਾਂਜੀ ਮੰਮੀ, ਕੀ ਕਰਨ ਦੇ?
ਕੁਛ ਨੀ ਬਾਊ, ਰਾਤ ਦਾ ਦਹੀਂ ਔੜ ਪੌੜ ਕਰਨ, ਮੈਂ ਕਿਹਾ ਸਬਜ਼ੀ ਬਣਾ ਲਾਂ।
ਚੱਲ ਉਹ ਤੇ ਡਏ ਆ ਨਾ, ਤੇ ਇਹ ਤੁਰ ਪਈ ਆ ਜੋੜੀ, ਇੱਥੋਂ ਆ ਗਏ ਆ।
ਹਾਂ। ਤੁਰ ਪਏ ਆ?
ਆ ਹੁਣੇ ਗਏ ਹੀ ਆ ਬਸ ਹਲੇ।
ਅੱਛਾ ਅੱਛਾ।
ਆ ਤੇ ਕੋਈ ਨਹੀਂ, ਪਹੁੰਚ ਜਾਂਦੇ ਘੰਟੇ ਕੁ ਤੱਕ।
ਕੋਈ ਗੱਲ ਨੀ, ਪਹੁੰਚ ਤੇ ਲੈਣ ਦੇ, ਫੇਰ ਇਹਨਾਂ ਦੀ ਨੇਰੀ ਮੈਂ ਲਿਆਉਣੀ ਆ।
ਆਹੋ ਚੱਲ ਇਹ ਆ ਕਿ ਵਾਹਵਾ ਸੇਵਾ ਪਾਣੀ ਇਹਨਾਂ ਦੀ ਕਰਿਓ, ਇਹ ਜ਼ਿਆਦਾ ਭੂਏ ਚੜੇ ਆ ਨਾ। ਇਹਨਾਂ ਨੇ ਇੱਥੇ ਘਰ ਪਹਿਲਾਂ ਕੋਈ ਸਲਾਹ ਕੀਤੀ ਨਾ ਕੋਈ ਹੋਰ।
ਤੇ ਤੂੰ ਫਿਕਰ ਨਾ ਕਰ, ਮੈਨੂੰ ਤੇ ਇਹਨਾਂ ਨੇ ਮਾੜਾ ਮੋਟਾ ਹੀ ਪੁੱਛਿਆ, ਤੇਰੇ ਪਿਓ ਨਾਲ ਹੀ ਸਲਾਹ ਕੀਤੀ ਸੀ।
ਨਾ।
ਤੇ ਤੂੰ ਦੱਸ, ਤੇਰਾ ਪਰਿਵਾਰ ਠੀਕ ਵਾ ਨਾ?
ਮੰਮੀ ਜੀ, ਪਰਿਵਾਰ ਵੀ ਇਦਾਂ ਠੀਕ ਠਾਕ ਹੀ ਆ, ਤੇ ਜੇ ਜਠਾਣੀ ਆ ਨਾ ਤੇ ਉਹਨੇ ਵੀ ਏਡਾ ਮੂੰਹ ਬਣਾਇਆ ਵਾ।
ਹਾਂ।
ਸਵੇਰੇ ਮੈਨੂੰ ਆਖਿਆ ਚਾਹ ਵੱਲੋਂ ਜਦੋਂ ਹੀ ਆਏ ਆ ਵੀ ਚੱਲ ਮੈਂ ਲਾਗੇ ਬਹਿ ਜਾਨੀ ਆ ਤੇ ਚੱਲ ਦੀਦੀ ਚਾਹ ਬਣਾ ਦਿਓ।
ਅੱਛਾ। ਹਾਂ। ਆਹੋ।
ਤੇ ਫੋਨ ਤੇ ਲੱਗੀ, ਖਰੇ ਪਿੰਡੋਂ ਆਉਂਦਿਆ ਖਰੇ ਕਿਹਦਾ ਆਉਂਦਿਆ ਸੀ।
ਹਾਂ।
ਤੇ ਮੈਂ ਕਿਹਾ ਦੀਦੀ ਚਾਹ ਬਣਾ ਦਿਓ, ਮੈਂ ਨਾ ਇਹ ਫੋਨ ਤੇ ਦਈ ਆ ਗੱਲ ਕਰਨ, ਤੇ ਰੁਪਿੰਦਰ ਤੂੰ ਬਣਾ ਲਾ ਇਹ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅੱਜ ਤੇ ਕੀਤੀ ਹੈ ਨਾ ਨਾ ਤੇ ਗਾਂਹ ਤੋਂ ਕੋਈ ਨਾ ਹੋਰ ਕੋਈ ਰਿਸ਼ਤੇਦਾਰ ਆ ਲੈਂਦੇ, ਫਿਰ ਮੈਂ ਵੀ ਇਦਾਂ ਜਵਾਬ ਦਊਂਗੀ।
ਅੱਛਾ। ਹਾਂ। ਨਹੀਂ ਪੁੱਤ, ਜਦੋਂ ਕੋਈ ਇਹਦਾ ਆਊ ਤੂੰ ਵੀ ਨਾ ਕਰਾਵੀਂ, ਇਹ ਤਾਂ ਹੱਥ ਨੂੰ ਹੱਥ ਵਾ।
ਉਹੀ ਨਾ, ਚੱਲ ਇਹ ਕਿ ਮੈਂ ਚੱਲ ਲਾਗੇ ਬਹਿ ਜਾਂਦੀ, ਤੁਸੀਂ ਚਾਹ ਘੁੱਟ ਬਣਾ ਦਿਓ, ਏਦਾਂ ਜਵਾਬ ਦਿੱਤਾ ਅੱਜ ਇਹਨਾਂ ਨੇ ਮੈਨੂੰ।
ਹਾਂ। ਚੱਲ ਕੋਈ ਨੀ ਪੁੱਤ, ਇਹ ਆ ਵੀ ਤੂੰ ਪ੍ਰਾਹੁਣੇ ਨੂੰ ਸਮਝਾ ਕੇ ਰੱਖੀ। ਇਹ ਜੇ ਕਿਤੇ ਸਗਾਤ ਜੇ ਆਖੇ ਚੱਲ ਗਿਆ ਨਾ, ਤੇ ਇਹਨੇ ਪ੍ਰਾਹੁਣੇ ਨੂੰ ਵੀ ਛਡਾ ਕੇ ਉੱਥੋਂ ਨੌਕਰੀ ਤੇ ਘਰ ਬਾਹਰ ਦੇਣਾ ਈ ਓ।
ਉਹ ਨਹੀਂ ਨਹੀਂ ਅੰਮੀ ਜੀ, ਉਹ ਵਾਲਾ ਕੰਮ ਤੇ ਬਿਲਕੁਲ ਹੋਣ ਨਹੀਂ ਨਾ ਦੇਣਾ। ਇਹ ਜਿਹੜੀਆਂ ਦੇ ਆਸਾਂ ਲਾ ਕੇ ਬੈਠੇ ਆ ਨਾ, ਕੋਈ ਗੱਲ ਨਹੀਂ।
ਆਹੋ। ਚੱਲ ਕੋਈ ਨੀ, ਮੈਨੂੰ ਇੱਕ ਸਕੀਮ ਹੋਰ ਆਈ ਆ।
ਠੀਕ ਆ। ਹੋਰ ਠੀਕ ਠਾਕ?
ਠੀਕ ਠਾਕ, ਮੈਂ ਠੀਕ ਠਾਕ ਵਾਂ। ਮੈਂ ਠੀਕ ਠਾਕ ਵਾਂ।
ਯਾਰ ਚੱਲ ਯਾਰ, ਹੋ ਹੀ ਜਾਂਦਾ ਮਾੜਾ ਮੋਟਾ ਚੱਲ ਯਾਰ।
ਕਹਿਣ ਕੀ ਡਿਆ ਵਾ?
ਵੇਖ ਲਾ ਮੂੰਹ ਲਿਆਂਦੇ ਵੀ ਆ।
ਹੋਰ ਫਿਰ ਜੋਬਨ ਸੁਣਾ, ਪਿੰਡ ਦੀ ਕਿਦਾਂ?
ਵਧੀਆ ਭਾਜੀ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ ਹੀ ਸਾਰੇ?
ਹਾਂਜੀ, ਵਧੀਆ। ਘਰ ਦੇ ਘਰੇ
ਸਾਰੇ ਜਾਣੇ ਆਏ ਨੇ ਤੁਸੀਂ। ਹੋਰ ਸੁਣਾ ਜੋਬਨ ਫਿਰ, ਠੀਕ ਠਾਕ?
ਵਧੀਆ ਭਾਜੀ, ਤੁਸੀਂ ਸੁਣਾਓ?
ਬਸ ਠੀਕ ਠਾਕ ਆ।
ਆਉਣਾ ਸੀਗਾ ਤੇ ਬਸ ਇਦਾਂ ਹੀ ਕੰਮਕਾਰ ਅੱਜ ਕੱਲ ਅੱਜ ਕੱਲ ਕਰਦੇ ਕਰਦੇ ਤੇ ਦਿਨ ਲੰਘ ਗਏ।
ਉਹ ਆਹੋ, ਇਦਾਂ ਫਿਰ ਤੈਨੂੰ ਪਤਾ ਹੀ ਹੈ ਜਦੋਂ ਕੰਮ ਕਰਾਂ ਹੈ, ਕੰਮਾਂ ਕਾਰਾਂ 'ਚ ਜਦੋਂ ਪਏ ਹੋਈਏ ਫਿਰ ਇਦਾਂ ਹੀ ਹੁੰਦਾ ਵਾ ਕਿ।
ਤੇ ਉਹਨੂੰ ਲੈ ਆਇਓ ਨਾਲ।
ਆਹੋ, ਉਹਨੂੰ ਲੈ ਜਾਂਗੇ ਨਾ ਫਿਰ ਨਾਲ।
ਕਿੱਥੇ ਗਏ, ਘਰੇ ਹੀ ਆ ਕਿ ਜਾਂ ਦਲਜੀਤ?
ਘਰੇ ਹੀ ਆ। ਰੁਪਿੰਦਰ ਆ ਜਾ ਫਿਰ।
ਘਰੇ ਆ।
ਹੁਣ ਫਿਰ ਪੈਲੀ ਦਾ ਹੀ ਕਰੀਦਾ ਕਿ ਜਾਂ ਹੋਰ ਵੀ ਕੰਮ ਹੈ ਕੋਈ?
ਨਹੀਂ ਵੀਰ ਜੀ, ਅਜੇ ਤੇ ਪੈਲੀ ਦਾ ਹੀ ਆ।
ਸੁਣਾਓ, ਠੀਕ ਠਾਕ?
ਹਾਂਜੀ, ਵਧੀਆ, ਠੀਕ।
ਲਓ ਪਾਣੀ ਲਓ।
ਠਾਕ।
ਫੜ ਲਓ।
ਉਹਦੇ ਸੀਨ ਕਰਾਉਂਦੇ ਦੋਵੇਂ ਜੀ, ਮੈਂ ਕਹਿੰਦਾ।
ਹੁਣ ਤੁਸੀਂ ਆਪਣੀ ਟੀਮ ਦੀ ਗਲਤੀ ਮੰਨਦੇ ਜੇ।
ਇਹ
ਉਹ ਜੋਬਨ ਨੂੰ ਆਪਣੇ ਕੰਮਾਂ ਤੋਂ ਕਿੱਥੇ ਵੇਲ ਵਾ।
ਤੇ ਫੇਰ ਹੀ ਗੱਡੀ ਚੱਲਦੀ ਆ।
ਉਹ ਆਹੋ, ਇਹ ਤੇ ਹੈ ਹੀ ਆ।
ਹਨਾ, ਨਹੀਂ ਤੇ ਉਦਾਂ ਕਿੱਥੇ।
ਪਹਿਲਾਂ ਤੇ ਇਰਾਦਾ ਸੀ ਵੀ ਗੱਡੀ ਤੇ ਚੱਲ ਜਾਣਾ।
ਉੱਥੇ ਫਿਰ ਜਾਓਗੇ ਬੱਸੇ ਕਿ ਜਾਂ ਗੱਡੀ ਤੇ?
ਟ੍ਰੇਨ।
ਗੱਡੀ ਦੀ।
ਹੱਸਿਆ ਕਿਉਂ?
ਜੀ ਯਾਰ ਤੂੰ ਬੋਲਿਆ।
ਹੱਸਿਆ ਕਿਉਂ?
ਯਾਰ, ਕੱਲ ਬਣਾ ਲਾਂਗੇ ਬਾਕੀ।
ਭਾਜੀ, ਜਾਣਾ ਬੱਸੇ ਕਿ ਜਾਂ ਗੱਡੀ ਤੇ ਆ? ਹੁਣ ਵੇਖ।
ਹੁਣ ਕਰਾ, ਹੋ ਜਾਣਾ, ਹੋ ਜਾਣਾ, ਹੋ ਜਾਣਾ ਜੀ।
ਜਾਣਾ ਬੱਸੇ ਕਿ ਜਾਂ ਗੱਡੀ ਤੇ? ਦੱਸ ਆ ਸੜਿਆ ਕੋਈ ਯਾਰ।
ਭਾਈ ਜੀ।
ਭਾਜੀ, ਕਾਹਤੇ ਜਾਣਾ, ਬੱਸੇ ਕਿ ਜਾਂ ਗੱਡੀ ਤੇ?
ਭਾਜੀ ਕਹਿੰਦੇ ਮੈਂ ਛੱਡ ਆਉਂਗਾ।
ਲੈ।
ਚੱਲ ਯਾਰ।
ਭਾਜੀ, ਜਾਣਾ ਬੱਸੇ ਤੇ ਕਿ ਗੱਡੀ ਤੇ? ਯਾਰ ਆ ਕੀ ਡਿਆ ਵਾ ਕਰਨਾ?
ਯਾਰ, ਮੇਰਾ ਹਾਸਾ ਨਿਕਲ ਜਾਂਦਾ, ਮੈਂ ਦੱਸ ਕੀ ਕਰਾਂ?
ਗੱਲ ਹੀ ਬਦਲ ਲਓ ਹਾਂ।
ਗੱਲ।
ਭਾਜੀ, ਉੱਥੇ ਫਿਰ ਗੱਡੀ ਵੀ ਨਾਲ ਖੜੋਗੇ ਤੁਸੀਂ?
ਨਹੀਂ ਨਹੀਂ, ਗੱਡੀ ਨਹੀਂ ਗਾ ਖੜਨੀ ਉੱਥੇ। ਭਾਜੀ ਕਹਿਣ ਡੇ ਮੈਂ ਛੱਡ ਆਉਂਗਾ।
ਬੱਸ ਪਤਾ ਨਹੀਂ ਕਦੋਂ ਦੀ ਆਉਣੀ ਆ।
ਕੀ ਕਹਿਣਾ ਸੀ?
ਉਹ ਮੋਟਰਸਾਈਕਲ ਕਹਿਣਾ ਸੀ, ਮੋਟਰਸਾਈਕਲ ਮੰਗ ਲੈਣਾ ਕਿਸੇ ਦਾ। ਜਲਦੀ ਕਰ। ਬੱਸ ਦਾ ਟਾਈਮ ਹੋ
2 1।
ਵੇ ਜੋਬਨ, ਹਾਂ ਕੰਮ ਛੱਡ ਤੇ ਮੇਲਾ ਮੇਰੀ ਗੱਲ ਸੁਣ।
ਮਹਿਲਾ।
ਸੌਗੀ ਉੱਥੇ ਵਾਵਾ ਨੂੰ ਮਿਹਣੇ ਮਾਰਿਆ ਕਰੂ ਉਹਦੀ ਜਠਾਣੀ।
ਕੱਟ ਲਈ, ਇੱਥੇ ਮਗਰ ਆ ਹੁਣ।
2 1।
ਵੇ ਜੇ ਤੂੰ ਇਦਾਂ ਹੀ ਮਰਜ਼ੀਆਂ ਆਪਣੀਆਂ ਕਰਨੀਆਂ ਨਾ, ਇਸ ਘਰ ਵਿੱਚ ਤੇਰਾ ਕੋਈ ਥਾਂ ਨਹੀਂਗਾ।
2 1।
ਬਣਾ ਦੇ, ਬਣਾ ਦੇ।
3 2 1 3 2।
ਮੰਮੀ, ਮੈਂ ਇਦਾਂ ਦੀ ਕੋਈ ਗੱਲ ਨਹੀਂ ਸੋਚੀ, ਤੁਸੀਂ ਗਲਤ ਸਮਝਣ ਦੇ ਜੇ।
ਹਾਂਜੀ, ਆਵਾਜ਼ਾਂ ਮਾਰਨ ਡਏ ਸੀ।
ਤੂੰ ਆਪਣੀਆਂ ਆਦਤਾਂ ਤੋਂ ਨਹੀਂ ਬਾਜ ਆਉਂਦੀ।
ਹਾਏ ਹਾਏ, ਹੁਣ ਮੈਂ ਕੀ ਕਰਤਾ ਵਾ? ਆਪਣੀਆਂ ਆਦਤਾਂ।
ਸਟਾਰਟ। ਪੱਖਾ ਕਿੰਨੇ ਬੰਦ ਕਰਨਾ?
ਸੀਟੀ ਮਾਰਦੀ।
ਨਹੀਂ।